ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਸਮੁੰਦਰੀ ਡਾਕੂ ਅੱਖਾਂ ਤੇ ਪੱਟੀ ਕਿਉਂ ਬੰਨ੍ਹਦੇ ਹਨ। ਤੁਸੀਂ ਹਾਲੀਵੁੱਡ ਦੀ ਮੂਵੀ ਵਿੱਚ ਵੀ ਦੇਖਿਆ ਹੋਵੇਗਾ, ਜੈਕ ਸਪਾਰੋ ਦੀ ਇੱਕ ਅੱਖ ਉੱਤੇ ਪੱਟੀ ਬੰਨ੍ਹੀ ਹੋਈ ਹੈ। ਤੁਸੀਂ ਸੋਚਦੇ ਹੋਵੋਗੇ ਕਿ ਸਮੁੰਦਰੀ ਡਾਕੂ ਇੱਕ ਅੱਖ ਉੱਤੇ ਪੱਟੀ ਕਿਉਂ ਬੰਨ੍ਹਦੇ ਹਨ, ਇਸ ਪਿੱਛੇ ਕੀ ਕਾਰਨ ਹੈ? ਤੁਸੀਂ ਫਿਲਮਾਂ ਅਤੇ ਫੋਟੋਆਂ ਵਿੱਚ ਸਮੁੰਦਰੀ ਡਾਕੂ ਦੇਖੇ ਹੋਣਗੇ। ਫਿਲਮਾਂ ਦੇ ਵਿੱਚ ਉਹਨਾਂ ਦਾ ਅੰਦਾਜ਼ ਕਾਫੀ ਵੱਖਰਾ ਨਜ਼ਰ ਆਉਂਦਾ ਹੈ। ਅੱਖਾਂ ਤੇ ਪੱਟੀ ਦੇ ਨਾਲ-ਨਾਲ ਤਿੰਨ ਪੁਆਇੰਟ ਵਾਲੀ ਟੋਪੀ ਅਤੇ ਤੰਗ ਕਾਲੀ ਪੈਂਟ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਅੱਖਾਂ ਉੱਤੇ ਇਸ ਪੱਟੀ ਦਾ ਕੀ ਕਾਰਨ ਹੈ? ਕੀ ਇਹ ਬਚਣ ਦਾ ਤਰੀਕਾ ਸੀ ਜਾਂ ਸਿਰਫ ਇਸ ਨੂੰ ਇੱਕ ਫੈਸ਼ਨ ਵਜੋਂ ਵਰਤਿਆ ਗਿਆ ਸੀ? ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਪਿੱਛੇ ਅਸਲ ਕਾਰਨ ਕੀ ਹੈ। ਜਾਣਕਾਰੀ ਮੁਤਾਬਕ ਸਮੁੰਦਰੀ ਡਾਕੂਆਂ ਦੇ ਅਜਿਹਾ ਕਰਨ ਦਾ ਕਾਰਨ ਕੋਈ ਫਿਲਮੀ ਕਾਰਨ ਨਹੀਂ ਹੈ। ਅਸਲ ਵਿੱਚ ਸਮੁੰਦਰੀ ਡਾਕੂ ਹਨੇਰੇ ਵਿੱਚ ਬਿਹਤਰ ਦੇਖਣ ਲਈ ਇਸ ਪੱਟੀ ਦੀ ਵਰਤੋਂ ਕਰਦੇ ਹਨ। ਸਮੁੰਦਰੀ ਡਾਕੂਆਂ ਨੂੰ ਹਨੇਰੇ ਅਤੇ ਰੋਸ਼ਨੀ ਵਿੱਚ ਸਰਗਰਮ ਰਹਿਣਾ ਪੈਂਦਾ ਹੈ। ਸਮੁੰਦਰ ਤੇ ਰਹਿਣ ਵਾਲੇ ਸਮੁੰਦਰੀ ਡਾਕੂਆਂ ਦੀ ਜ਼ਿੰਦਗੀ ਮੁਸ਼ਕਲਾਂ ਨਾਲ ਭਰੀ ਹੋਈ ਹੈ। ਜਹਾਜ਼ ਵਿੱਚ ਠਹਿਰਨ ਦੌਰਾਨ ਉਹਨਾਂ ਨੂੰ ਬਾਰ-ਬਾਰ ਰੋਸ਼ਨੀ ਅਤੇ ਹਨੇਰੇ ਦੇ ਵਿਚਕਾਰ ਜਾਣਾ ਪੈਂਦਾ ਹੈ। ਡੈਕ ਉੱਤੇ ਅਤੇ ਹਨੇਰੇ ਵਿੱਚ ਹੇਠਾਂ ਜਾਣਾ ਪੈਂਦਾ ਹੈ। ਡੈਕ ਦੇ ਉੱਪਰ ਸਮੁੰਦਰ ਤੇ ਡਿੱਗਣ ਵਾਲੀ ਰੋਸ਼ਨੀ ਕਾਰਨ ਉੱਥੇ ਬਹੁਤ ਜ਼ਿਆਦਾ ਚਮਕ ਹੈ। ਜਦੋਂ ਸਾਡੀਆਂ ਅੱਖਾਂ ਨੂੰ ਅਚਾਨਕ ਹਨੇਰਾ ਜਾਂ ਰੋਸ਼ਨੀ ਆਉਂਦੀ ਹੈ, ਫਿਰ ਅੱਖਾਂ ਬਦਲੀ ਹੋਈ ਸਥਿਤੀ ਦੇ ਅਨੁਕੂਲ ਹੋਣ ਦੀ ਕੋਸ਼ਿਸ਼ ਕਰਦੀਆਂ ਹਨ। ਜਦੋਂ ਅਚਾਨਕ ਹਨੇਰਾ ਹੁੰਦਾ ਹੈ ਤਾਂ ਸਾਡੀਆਂ ਅੱਖਾਂ ਦੀ ਪੁਤਲੀ ਵੱਡੀ ਹੋ ਜਾਂਦੀ ਹੈ ਜਾਂ ਫੈਲ ਜਾਂਦੀ ਹੈ ਤਾਂ ਜੋ ਰੋਸ਼ਨੀ ਅੰਦਰ ਜਾ ਸਕੇ। ਪਰ ਇਹ ਰੋਸ਼ਨੀ ਹਨੇਰੇ ਵਿੱਚ ਦੇਖਣ ਲਈ ਕਾਫੀ ਨਹੀਂ ਹੈ ਅਤੇ ਰੋਡੋਪਸਿਨ ਨਾਮਕ ਰਸਾਇਣ ਭਾਗਾਂ ਵਿੱਚ ਵੰਡ ਜਾਂਦਾ ਹੈ। ਇਹ ਅੱਖਾਂ ਨੂੰ ਇਸ ਤਰ੍ਹਾਂ ਰੱਖਣ ਲਈ ਨਸਾਂ ਰਾਹੀਂ ਸਾਡੇ ਦਿਮਾਗ ਨੂੰ ਸੁਨੇਹਾ ਭੇਜਦਾ ਹੈ ਕਿ ਇਸ ਮੱਧਮ ਰੋਸ਼ਨੀ ਨੂੰ ਵੀ ਦੇਖ ਸਕੇ। ਪਰ ਸਮੱਸਿਆ ਇਹ ਹੈ ਕਿ ਰੋਡੋਪਸਿਨ ਹਨੇਰੇ ਵਿੱਚ ਜਾਰੀ ਨਹੀਂ ਹੁੰਦਾ। ਇਸ ਲਈ ਅੱਖਾਂ ਨੂੰ ਸਹੀ ਨਜ਼ਰ ਪ੍ਰਾਪਤ ਕਰਨ ਲਈ ਰਸਾਇਣਾਂ ਦੇ ਸੁਮੇਲ ਨੂੰ ਸਥਾਪਿਤ ਕਰਨ ਲਈ ਵੀਹ ਤੋਂ ਤੀਹ ਮਿੰਟ ਲੱਗਦੇ ਹਨ। ਇੱਕ ਅੱਖ ਤੇ ਪੱਟੀ ਬੰਨ੍ਹਣ ਨਾਲ ਇਸ ਵਿੱਚ ਮਦਦ ਮਿਲਦੀ ਹੈ। ਸਮੁੰਦਰੀ ਡਾਕੂ ਹਮੇਸ਼ਾ ਇੱਕ ਅੱਖ ਹਨੇਰੇ ਲਈ ਅਤੇ ਇੱਕ ਰੋਸ਼ਨੀ ਲਈ ਤਿਆਰ ਰੱਖਦੇ ਹਨ। ਇੰਨਾ ਹੀ ਨਹੀਂ, ਹਨੇਰਾ ਹੋਣ ਤੇ ਪੱਟੀ ਨੂੰ ਇੱਕ ਅੱਖ ਤੋਂ ਹਟਾ ਕੇ ਦੂਜੀ ਅੱਖ ਤੇ ਲਗਾ ਦਿੱਤਾ ਜਾਂਦਾ ਹੈ, ਜਿਸ ਕਾਰਨ ਉਹਨਾਂ ਨੂੰ ਠੀਕ ਤਰ੍ਹਾਂ ਦੇਖਣ ਲਈ ਇੰਤਜ਼ਾਰ ਨਹੀਂ ਕਰਨਾ ਪੈਂਦਾ ਅਤੇ ਹਨੇਰੇ ਵਿੱਚ ਤੁਰੰਤ ਦੇਖ ਸਕਦੇ ਹਨ। ਜੇ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ, ਇਸ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਦੋਸਤੋ, ਤੁਸੀਂ ਸੋਚਦੇ ਹੋਵੋਗੇ ਕਿ ਸਮੁੰਦਰੀ ਡਾਕੂ ਅੱਖਾਂ ਤੇ ਪੱਟੀ ਕਿਉਂ ਬੰਨ੍ਹਦੇ ਹਨ। ਤੁਸੀਂ ਹਾਲੀਵੁੱਡ ਦੀ ਮੂਵੀ ਵਿੱਚ ਵੀ ਦੇਖਿਆ ਹੋਵੇਗਾ, ਜੈਕ ਸਪਾਰੋ ਦੀ ਇੱਕ ਅੱਖ ਉੱਤੇ ਪੱਟੀ ਬੰਨ੍ਹੀ ਹੋਈ ਹੈ। ਤੁਸੀਂ ਸੋਚਦੇ ਹੋਵੋਗੇ ਕਿ ਸਮੁੰਦਰੀ ਡਾਕੂ ਇੱਕ ਅੱਖ ਉੱਤੇ ਪੱਟੀ ਕਿਉਂ ਬੰਨ੍ਹਦੇ ਹਨ, ਇਸ ਪਿੱਛੇ ਕੀ ਕਾਰਨ ਹੈ? ਤੁਸੀਂ ਫਿਲਮਾਂ ਅਤੇ ਫੋਟੋਆਂ ਵਿੱਚ ਸਮੁੰਦਰੀ ਡਾਕੂ ਦੇਖੇ ਹੋਣਗੇ। ਫਿਲਮਾਂ ਦੇ ਵਿੱਚ ਉਹਨਾਂ ਦਾ ਅੰਦਾਜ਼ ਕਾਫੀ ਵੱਖਰਾ ਨਜ਼ਰ ਆਉਂਦਾ ਹੈ। ਅੱਖਾਂ ਤੇ ਪੱਟੀ ਦੇ ਨਾਲ-ਨਾਲ ਤਿੰਨ ਪੁਆਇੰਟ ਵਾਲੀ ਟੋਪੀ ਅਤੇ ਤੰਗ ਕਾਲੀ ਪੈਂਟ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਅੱਖਾਂ ਉੱਤੇ ਇਸ ਪੱਟੀ ਦਾ ਕੀ ਕਾਰਨ ਹੈ? ਕੀ ਇਹ ਬਚਣ ਦਾ ਤਰੀਕਾ ਸੀ ਜਾਂ ਸਿਰਫ ਇਸ ਨੂੰ ਇੱਕ ਫੈਸ਼ਨ ਵਜੋਂ ਵਰਤਿਆ ਗਿਆ ਸੀ?
ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਪਿੱਛੇ ਅਸਲ ਕਾਰਨ ਕੀ ਹੈ। ਜਾਣਕਾਰੀ ਮੁਤਾਬਕ ਸਮੁੰਦਰੀ ਡਾਕੂਆਂ ਦੇ ਅਜਿਹਾ ਕਰਨ ਦਾ ਕਾਰਨ ਕੋਈ ਫਿਲਮੀ ਕਾਰਨ ਨਹੀਂ ਹੈ। ਅਸਲ ਵਿੱਚ ਸਮੁੰਦਰੀ ਡਾਕੂ ਹਨੇਰੇ ਵਿੱਚ ਬਿਹਤਰ ਦੇਖਣ ਲਈ ਇਸ ਪੱਟੀ ਦੀ ਵਰਤੋਂ ਕਰਦੇ ਹਨ। ਸਮੁੰਦਰੀ ਡਾਕੂਆਂ ਨੂੰ ਹਨੇਰੇ ਅਤੇ ਰੋਸ਼ਨੀ ਵਿੱਚ ਸਰਗਰਮ ਰਹਿਣਾ ਪੈਂਦਾ ਹੈ। ਸਮੁੰਦਰ ਤੇ ਰਹਿਣ ਵਾਲੇ ਸਮੁੰਦਰੀ ਡਾਕੂਆਂ ਦੀ ਜ਼ਿੰਦਗੀ ਮੁਸ਼ਕਲਾਂ ਨਾਲ ਭਰੀ ਹੋਈ ਹੈ। ਜਹਾਜ਼ ਵਿੱਚ ਠਹਿਰਨ ਦੌਰਾਨ ਉਹਨਾਂ ਨੂੰ ਬਾਰ-ਬਾਰ ਰੋਸ਼ਨੀ ਅਤੇ ਹਨੇਰੇ ਦੇ ਵਿਚਕਾਰ ਜਾਣਾ ਪੈਂਦਾ ਹੈ। ਡੈਕ ਉੱਤੇ ਅਤੇ ਹਨੇਰੇ ਵਿੱਚ ਹੇਠਾਂ ਜਾਣਾ ਪੈਂਦਾ ਹੈ। ਡੈਕ ਦੇ ਉੱਪਰ ਸਮੁੰਦਰ ਤੇ ਡਿੱਗਣ ਵਾਲੀ ਰੋਸ਼ਨੀ ਕਾਰਨ ਉੱਥੇ ਬਹੁਤ ਜ਼ਿਆਦਾ ਚਮਕ ਹੈ। ਜਦੋਂ ਸਾਡੀਆਂ ਅੱਖਾਂ ਨੂੰ ਅਚਾਨਕ ਹਨੇਰਾ ਜਾਂ ਰੋਸ਼ਨੀ ਆਉਂਦੀ ਹੈ, ਫਿਰ ਅੱਖਾਂ ਬਦਲੀ ਹੋਈ ਸਥਿਤੀ ਦੇ ਅਨੁਕੂਲ ਹੋਣ ਦੀ ਕੋਸ਼ਿਸ਼ ਕਰਦੀਆਂ ਹਨ। ਜਦੋਂ ਅਚਾਨਕ ਹਨੇਰਾ ਹੁੰਦਾ ਹੈ ਤਾਂ ਸਾਡੀਆਂ ਅੱਖਾਂ ਦੀ ਪੁਤਲੀ ਵੱਡੀ ਹੋ ਜਾਂਦੀ ਹੈ ਜਾਂ ਫੈਲ ਜਾਂਦੀ ਹੈ ਤਾਂ ਜੋ ਰੋਸ਼ਨੀ ਅੰਦਰ ਜਾ ਸਕੇ। ਪਰ ਇਹ ਰੋਸ਼ਨੀ ਹਨੇਰੇ ਵਿੱਚ ਦੇਖਣ ਲਈ ਕਾਫੀ ਨਹੀਂ ਹੈ ਅਤੇ ਰੋਡੋਪਸਿਨ ਨਾਮਕ ਰਸਾਇਣ ਭਾਗਾਂ ਵਿੱਚ ਵੰਡ ਜਾਂਦਾ ਹੈ। ਇਹ ਅੱਖਾਂ ਨੂੰ ਇਸ ਤਰ੍ਹਾਂ ਰੱਖਣ ਲਈ ਨਸਾਂ ਰਾਹੀਂ ਸਾਡੇ ਦਿਮਾਗ ਨੂੰ ਸੁਨੇਹਾ ਭੇਜਦਾ ਹੈ ਕਿ ਇਸ ਮੱਧਮ ਰੋਸ਼ਨੀ ਨੂੰ ਵੀ ਦੇਖ ਸਕੇ। ਪਰ ਸਮੱਸਿਆ ਇਹ ਹੈ ਕਿ ਰੋਡੋਪਸਿਨ ਹਨੇਰੇ ਵਿੱਚ ਜਾਰੀ ਨਹੀਂ ਹੁੰਦਾ। ਇਸ ਲਈ ਅੱਖਾਂ ਨੂੰ ਸਹੀ ਨਜ਼ਰ ਪ੍ਰਾਪਤ ਕਰਨ ਲਈ ਰਸਾਇਣਾਂ ਦੇ ਸੁਮੇਲ ਨੂੰ ਸਥਾਪਿਤ ਕਰਨ ਲਈ ਵੀਹ ਤੋਂ ਤੀਹ ਮਿੰਟ ਲੱਗਦੇ ਹਨ। ਇੱਕ ਅੱਖ ਤੇ ਪੱਟੀ ਬੰਨ੍ਹਣ ਨਾਲ ਇਸ ਵਿੱਚ ਮਦਦ ਮਿਲਦੀ ਹੈ। ਸਮੁੰਦਰੀ ਡਾਕੂ ਹਮੇਸ਼ਾ ਇੱਕ ਅੱਖ ਹਨੇਰੇ ਲਈ ਅਤੇ ਇੱਕ ਰੋਸ਼ਨੀ ਲਈ ਤਿਆਰ ਰੱਖਦੇ ਹਨ। ਇੰਨਾ ਹੀ ਨਹੀਂ, ਹਨੇਰਾ ਹੋਣ ਤੇ ਪੱਟੀ ਨੂੰ ਇੱਕ ਅੱਖ ਤੋਂ ਹਟਾ ਕੇ ਦੂਜੀ ਅੱਖ ਤੇ ਲਗਾ ਦਿੱਤਾ ਜਾਂਦਾ ਹੈ, ਜਿਸ ਕਾਰਨ ਉਹਨਾਂ ਨੂੰ ਠੀਕ ਤਰ੍ਹਾਂ ਦੇਖਣ ਲਈ ਇੰਤਜ਼ਾਰ ਨਹੀਂ ਕਰਨਾ ਪੈਂਦਾ ਅਤੇ ਹਨੇਰੇ ਵਿੱਚ ਤੁਰੰਤ ਦੇਖ ਸਕਦੇ ਹਨ। ਜੇ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ, ਇਸ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ।